ਰਿਸ਼ਤਿਆਂ ਦੀਆਂ ਟੁੱਟਦੀਆਂ ਤੰਦਾਂ। ਰਚਨਾ ਅਰਤਿੰਦਰ ਸੰਧੂ। ਤਕਰੀਬਨ ਸੱਤ ਦਹਾਕੇ ਪਹਿਲਾਂ ਲੋਕਾਂ ਕੋਲ ਆਲੇ ਦੁਆਲੇ ਵਾਪਰਦੀਆਂ ਘਟਨਾਵਾਂ ਦੀ ਜਾਣਕਾਰੀ ਇੱਕ ਦੂਜੇ ਨਾਲ ਗੱਲਬਾਤ ਤੇ ਫਿਰ ਮੂੰਹੋਂ ਮੂੰਹ ਚੱਲਦੀ ਗੱਲਬਾਤ ਰਾਹੀਂ ਹੀ ਹੋ ਸਕਦੀ ਹੁੰਦੀ ਸੀ। ਕਿਸੇ ਕਿਸੇ ਦੇ ਘਰ ਹੀ ਅਖਬਾਰ ਆਉਂਦੀ ਸੀ। ਬਾਕੀ ਲੋਕਾਂ ਵਾਸਤੇ ਅਖਬਾਰ ਅਣਲੋੜੀਂਦੀ, ਸਗੋਂ ਵਾਧੂ ਦਾ ਖਰਚ ਸਮਝੀ ਜਾਂਦੀ ਸੀ। ਉਦੋਂ ਅਖਬਾਰਾਂ ਦੇ ਭਾਵੇਂ ਆਪਣੇ ਆਪਣੇ ਨਜ਼ਰੀਏ ਹੁੰਦੇ ਸਨ, ਪਰ ਖਬਰਾਂ ਲਿਖਣ ਵਿੱਚ ਸਹਿਜ ਤੇ ਸਲੀਕਾ ਕਾਇਮ ਰਹਿੰਦਾ ਸੀ। ਪੰਜਾਬੀ ਸੂਬੇ ਦੀ ਮੰਗ ਵੇਲੇ ਹੁੰਦੇ ਮੁਜ਼ਾਹਰਿਆਂ ਦੇ ਵਿਰੋਧ ਵਿੱਚ ਵੱਖ-ਵੱਖ ਨਜ਼ਰੀਏ ਵਾਲੀਆਂ ਅਖਬਾਰਾਂ ਦੀ ਕੁਝ ਵੱਖਰੀ ਕਿਸਮ ਦੀ ਭੂਮਿਕਾ ਲੋਕਾਂ ਨੇ ਮਹਿਸੂਸ ਕੀਤੀ ਸੀ, ਜਿਸ ਦਾ ਤੇਜ਼ੀ ਨਾਲ ਪਸਾਰ ਵੀ ਹੋਇਆ। ਨਤੀਜੇ ਵਜੋਂ ਪੰਜਾਬ ਦੇ ਰਲ ਮਿਲ ਕੇ ਰਹਿਣ ਵਾਲੇ ਸਮਾਜ ਵਿੱਚ ਤਰੇੜਾਂ ਮਹਿਸੂਸ ਕੀਤੀਆਂ ਜਾਣ ਲੱਗੀਆਂ, ਜਿਨ੍ਹਾਂ ਦਾ ਅਸਰ ਪੰਜਾਬ ਵਿਚਲੇ ਖਾੜਕੂਵਾਦ ਦੇ ਸਮੇਂ ਵਿੱਚ ਮਹਿਸੂਸ ਕੀਤਾ ਗਿਆ। ਹਾਲਾਂਕਿ ਅਖਬਾਰਾਂ ਉਦੋਂ ਵੀ ਵਿਰਲੇ ਘਰਾਂ ਵਿੱਚ ਹੀ ਆਉਂਦੀਆਂ ਸਨ। ਇੰਨੇ ਕੁ ਹੀ ਪ੍ਰਭਾਵ ਨਾਲ ਲੋਕਾਂ ਦੇ ਆਪਸੀ ਰਿਸ਼ਤਿਆਂ ਤੇ ਮੀਡੀਆ ਦੇ ਸ਼ਕਤੀਸ਼ਾਲੀ ਪ੍ਰਭਾਵ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਅਜੇ ਉਦੋਂ ਇੰਟਰਨੈਟ ਨਹੀਂ ਸੀ ਤੇ ਸੋਸ਼ਲ ਮੀਡੀਆ ਦਾ ਤਾਂ ਕਿਆਸ ਤੱਕ ਨਹੀਂ ਸੀ। ਲੋਕਾਂ ਕੋਲ ਰੇਡੀਓ ਸਨ ਤੇ ਕੁਝ ਕੋਲ ਟੈਲੀਵਿਜ਼ਨ ਸਨ। ਬਸ ਇਹੋ ਹੀ ਸੂਚਨਾਵਾਂ ਦਾ ਸਰੋਤ ਹੁੰਦੇ ਸਨ। ਫਿਰ ਘਰਾਂ ਵਿੱਚ ਲੈਂਡਲਾਈਨ ਫੋਨ ਆਏ ਤਾਂ ਪਰਿਵਾਰਾਂ ਤੇ ਜਾਣੂਆਂ ਵਿਚਕਾਰ ਆਪਸ ਵਿੱਚ ਰਾਬਤੇ ਵਧੇ। ਹੁਣ ਸਾਰਾ ਪਰਿਵਾਰ ਇੱਕੋ ਫੋਨ ਵਰਤਦਾ ਸੀ। ਇਸੇ ਦਾ ਲਾਹਾ ਆਂਢੀ ਗੁਆਂਢੀ ਤੇ ਆਉਣ ਜਾਣ ਵਾਲੇ ਵੀ ਲੈ ਲੈਂਦੇ। ਇਸ ਦਾ ਅਸਰ ਇਹ ਹੋਇਆ ਕਿ ਜਿਹੜੇ ਸੁਨੇਹੇ ਕਿਸੇ ਰਿਸ਼ਤੇਦਾਰ ਜਾਂ ਜਾਣਕਾਰ ਦੇ ਘਰ ਜਾ ਕੇ ਪਹੁੰਚਾਏ ਜਾਂਦੇ ਸਨ, ਉਹਨਾਂ ਦੀ ਜ਼ਿੰਮੇਵਾਰੀ ਫੋਨ ਨੇ ਚੁੱਕ ਲਈ। ਇਸ ਤੋਂ ਪਹਿਲਾਂ ਕਿਸੇ ਦੇ ਵੀ ਘਰ ਕੋਈ ਰਿਸ਼ਤੇਦਾਰ ਜਾਂ ਵਾਕਫਕਾਰ ਕਿਸੇ ਵੀ ਵੇਲੇ ਇਕੱਲਾ ਜਾਂ ਪਰਿਵਾਰ ਸਮੇਤ ਵੀ ਪਹੁੰਚ ਜਾਂਦਾ ਤਾਂ ਉਸ ਦਾ ਸਵਾਗਤ ਹੀ ਹੁੰਦਾ ਸੀ। ਇਹ ਵਰਤਾਰਾ ਵੀ ਸਹਿਜ ਸੁਭਾਅ ਹੀ ਜਾਪਦਾ ਸੀ ਸਭ ਨੂੰ। ਹੁਣ ਲੋਕਾਂ ਨੂੰ ਜਾਪਣ ਲੱਗ ਪਿਆ ਕਿ ਆਉਣ ਵਾਲੇ ਨੂੰ ਪਹਿਲਾਂ ਦੱਸ ਕੇ ਹੀ ਆਉਣਾ ਚਾਹੀਦਾ ਹੈ। ਕੋਈ ਅਚਾਨਕ ਆ ਜਾਵੇ ਤਾਂ ਘਰ ਵਾਲਿਆਂ ਨੂੰ ਬੇਚੈਨੀ ਹੋਣ ਲੱਗਦੀ ਹੈ ਤੇ ਖਿਝ ਆਉਂਦੀ ਹੈ ਕਿ ਪਹਿਲਾਂ ਫੋਨ ਕਰਕੇ ਆਉਣਾ ਚਾਹੀਦਾ ਸੀ। ਸਮਝਣਾ ਚਾਹੀਦਾ ਕਿ ਹਰ ਇੱਕ ਦੇ ਆਪਣੇ ਰੁਝੇਵੇਂ ਹੁੰਦੇ ਹਨ ਆਦਤ। ਇਸ ਦਾ ਅਰਥ ਇਹ ਹੋਇਆ ਕਿ ਸਾਡੇ ਇੱਕ ਦੂਜੇ ਨੂੰ ਬਿਨਾਂ ਕਿਸੇ ਕੰਮ ਜਾਂ ਮਤਲਬ ਦੇ ਸਿਰਫ ਮਿਲਣ ਗਿਲਣ ਜਾਣ ਤੇ ਫੋਨ ਕਾਰਨ ਇੱਕ ਅਣਐਲਾਨੀ ਪਾਬੰਦੀ ਲਾਗੂ ਹੋ ਗਈ। ਜਦੋਂ ਫੋਨ ਨਹੀਂ ਸਨ ਤਾਂ ਕੋਈ ਵੀ ਕਿਸੇ ਵੀ ਵਕਤ ਕਿਸੇ ਨੂੰ ਮਿਲਣ ਤੁਰ ਪੈਂਦਾ। ਪ੍ਰਾਹੁਣਿਆਂ ਤਾਂ ਕੀ ਤੇ ਅੱਗੇ ਉਹਨਾਂ ਦੇ ਦੋਸਤਾਂ ਤੱਕ ਵੀ ਘਰਾਂ ਵਿੱਚ ਸਵਾਗਤ ਹੁੰਦਾ। ਇਹ ਵਸਦੇ ਘਰਾਂ ਦਾ ਗੁਣ ਹੁੰਦਾ ਸੀ। ਫਿਰ ਮੋਬਾਈਲ ਆਉਣ ਨਾਲ ਤਾਂ ਇਸ ਪਾਬੰਦੀ ਦਾ ਪਸਾਰਾ ਇੱਕੋ ਪਰਿਵਾਰ ਦੇ ਮੈਂਬਰਾਂ ਵਿਚਕਾਰ ਵੀ ਪਹੁੰਚ ਗਿਆ। ਹੁਣ ਪਰਿਵਾਰ ਦਾ ਹਰ ਮੈਂਬਰ ਆਪਣੇ ਕਮਰੇ ਵਿੱਚ ਬੈਠਾ ਹਰ ਪਲ ਪੂਰੀ ਦੁਨੀਆ ਨਾਲ ਜੁੜਿਆ ਹੋਇਆ ਹੈ। ਹੁਣ ਤਾਂ ਇਹ ਵਰਤਾਰਾ ਇੱਥੋਂ ਤੱਕ ਵੱਧ ਗਿਆ ਕਿ ਪਰਿਵਾਰ ਵਿੱਚ ਬੈਠਿਆਂ ਵੀ ਬੰਦੇ ਦਾ ਧਿਆਨ ਮੋਬਾਈਲ ਵਿੱਚ ਹੀ ਹੁੰਦਾ ਕਿ ਕਿਸ ਦਾ ਕੀ ਸੁਨੇਹਾ ਹੈ, ਜਵਾਬ ਦੇਣਾ ਹੈ, ਵਗੈਰਾ ਵਗੈਰਾ। ਇਸ ਤਰ੍ਹਾਂ ਬਾਹਰਲੀ ਦੁਨੀਆ ਨਾਲ ਜੁੜਿਆਂ ਆਪਣੇ ਆਸ-ਪਾਸ ਬੈਠੇ ਪਰਿਵਾਰ ਦੇ ਮੈਂਬਰਾਂ ਨਾਲ ਦੂਰੀ ਨਿਰੰਤਰ ਵਧ ਰਹੀ ਹੈ। ਨਤੀਜੇ ਵਜੋਂ ਪਰਿਵਾਰਾਂ ਵਿਚਕਾਰ ਰਿਸ਼ਤਿਆਂ ਦੀਆਂ ਤੰਦਾਂ ਬੇਹੱਦ ਕਮਜ਼ੋਰ ਹੋ ਕੇ ਟੁੱਟਣ ਲੱਗੀਆਂ ਹਨ। ਇੰਟਰਨੈਟ ਦੇ ਇਸ ਹੱਦ ਤੱਕ ਗੁਲਾਮ ਹੋ ਚੁੱਕੇ ਹਾਂ ਕਿ ਕੁਝ ਪਲ ਵੀ ਇੰਟਰਨੈਟ ਬੰਦ ਹੋ ਜਾਵੇ ਤਾਂ ਬੇਚੈਨੀ ਵਧਣ ਲੱਗਦੀ ਹੈ ਤੇ ਖਿਝ ਵੀ ਆਉਣ ਲੱਗ ਪੈਂਦੀ ਹੈ। ਕਰੋਨਾ ਕਾਲ ਤੋਂ ਬਾਅਦ ਤਾਂ ਮੋਬਾਈਲ ਸਕੂਲ ਪੜ੍ਹਦੇ ਬਾਲਾਂ ਦੇ ਹੱਥਾਂ ਵਿੱਚ ਪਹੁੰਚ ਕੇ ਉਹਨਾਂ ਨੂੰ ਵੀ ਆਪਣੀ ਗ੍ਰਿਫਤ ਵਿੱਚ ਲੈ ਚੁੱਕਿਆ। ਇਸ ਦਾ ਅਸਰ ਉਹਨਾਂ ਦੇ ਪੜ੍ਹਨ ਲਿਖਣ ਤੇ ਤਾਂ ਪੈ ਹੀ ਰਿਹਾ, ਉਹਨਾਂ ਦੀਆਂ ਆਦਤਾਂ ਵਿੱਚ ਵੀ ਵਿਗਾੜ ਆ ਰਿਹਾ। ਬੱਚੇ ਮਾਪਿਆਂ ਦੇ ਪੈਸੇ ਤੇ ਪਲਦਿਆਂ ਤੇ ਸੁੱਖ ਸਹੂਲਤਾਂ ਮਾਣਦਿਆਂ ਉਹਨਾਂ ਨੂੰ ਕਹਿ ਦਿੰਦੇ ਹਨ ਕਿ ਇਹ ਸਾਡੀ ਜ਼ਿੰਦਗੀ ਹੈ ਤੇ ਕਿਸੇ ਨੂੰ ਵੀ ਇਸ ਵਿੱਚ ਦਖਲ ਦੇਣ ਦਾ ਹੱਕ ਨਹੀਂ।
ਉਹ ਸਮਝ ਹੀ ਨਹੀਂ ਸਕਦੇ ਹੁੰਦੇ ਕਿ ਮਾਪੇ ਤਾਂ ਬੱਚਿਆਂ ਦੀ ਖਾਤਰ ਹੀ ਮਿਹਨਤ ਕਰ ਰਹੇ ਹੁੰਦੇ ਹਨ। ਉਂਝ ਵੀ ਮੋਬਾਈਲ ਤੇ ਅਨੇਕ ਤਰ੍ਹਾਂ ਦਾ ਗੈਰ ਸੱਭਿਆਚਾਰਕ ਮਸਾਲਾ ਵੀ ਬੇਹਿਸਾਬ ਹੁੰਦਾ ਹੈ, ਜੋ ਅਯਾਨ ਉਮਰੇ ਬੱਚਿਆਂ ਦਾ ਧਿਆਨ ਪੜ੍ਹਾਈ ਤੋਂ ਖਿੰਡਾ ਦਿੰਦਾ ਹੈ। ਦੁਨੀਆ ਵਿੱਚ ਵਾਪਰ ਰਹੀ ਹਰ ਖਬਰ ਉਸ ਖਬਰ ਨੂੰ ਦੇਣ ਵਾਲਿਆਂ ਦੇ ਨਜ਼ਰੀਏ ਅਨੁਸਾਰ ਲੋਕਾਂ ਕੋਲ ਪਹੁੰਚ ਕੇ ਵੇਖਣ ਸੁਣਨ ਵਾਲਿਆਂ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ। ਸਮੁੱਚੇ ਤੌਰ ਤੇ ਇਹਨਾਂ ਸਹੂਲਤਾਂ ਦਾ ਆਪਸੀ ਰਾਬਤਾ ਰੱਖਣ, ਜਾਣਕਾਰੀ ਵਿੱਚ ਵਾਧਾ ਕਰਨ ਆਦਿ ਦਾ ਲਾਭ ਹੋਇਆ। ਰੇਡੀਓ, ਘੜੀ, ਕੈਲੰਡਰ ਟਾਈਪ ਦੀ ਸਹੂਲਤ ਤੇ ਕਈ ਹੋਰ ਆਮ ਵਰਤੀਆਂ ਜਾਂਦੀਆਂ ਵਸਤਾਂ ਨੂੰ ਇੱਕੋ ਡੱਬੀ ਵਿੱਚ ਬੰਦ ਹੋ ਜਾਣ ਨਾਲ ਇੱਕੋ ਵੇਲੇ ਕਈ ਕੁਝ ਇਨਸਾਨ ਦੀ ਉਂਗਲੀ ਦੇ ਇਸ਼ਾਰੇ ਤੇ ਕੰਮ ਕਰਨ ਲੱਗ ਪਿਆ। ਪਰ ਮਸ਼ੀਨਰੀ 'ਤੇ ਬਹੁਤ ਨਿਰਭਰ ਹੋ ਜਾਣ ਕਾਰਨ ਸਮਾਜ ਦੀ ਪੀੜ੍ਹੀ ਬਣਤਰ ਖੇਰੂ ਖੇਰੂ ਹੋ ਕੇ ਆਪਣਾ ਰੂਪ ਹੀ ਬਦਲਦੀ ਜਾ ਰਹੀ ਹੈ। ਪਰਿਵਾਰਕ ਝਗੜਿਆਂ ਤੋਂ ਇਲਾਵਾ ਸਮਾਜ ਵਿੱਚ ਮੀਡੀਆ ਦੀ ਤੇਜ਼ੀ ਤੇ ਨਵੇਂ ਤੋਂ ਨਵੇਂ ਵਿਸ਼ਿਆਂ ਬਾਰੇ ਜਾਣਕਾਰੀ ਦੇਣ ਦੇ ਤਰੀਕੇ ਕਈ ਲੋਕਾਂ ਨੂੰ ਕਈ ਨਾ ਪੱਖੀ ਰੁਝਾਨਾਂ ਵੱਲ ਵੀ ਤੋਰ ਰਹੇ ਹਨ। ਜਿਵੇਂ ਕਈ ਲੋਕ ਅਪਰਾਧਿਕ ਵਿਸ਼ਿਆਂ ਬਾਰੇ ਕਹਾਣੀਆਂ ਪੇਸ਼ ਕਰਦੇ ਹਨ ਤੇ ਵੀਡੀਓ ਵੀ ਬਣਾਉਂਦੇ ਹਨ। ਆਪਣੇ ਵੱਲੋਂ ਤਾਂ ਉਹ ਲੋਕਾਂ ਨੂੰ ਇਹ ਜਾਣਕਾਰੀ ਦੇ ਰਹੇ ਹੁੰਦੇ ਹਨ ਕਿ ਤੁਹਾਡੇ ਨਾਲ ਇਸ ਤਰ੍ਹਾਂ ਵੀ ਹੋ ਸਕਦਾ ਹੈ, ਸਾਵਧਾਨ ਰਹਿਣਾ। ਪਰ ਇਸ ਨਾਲ ਅਪਰਾਧਿਕ ਪ੍ਰਵਿਰਤੀ ਵਾਲੇ ਲੋਕਾਂ ਨੂੰ ਅਪਰਾਧ ਕਰਨ ਦੇ ਨਵੇਂ ਢੰਗ ਤਰੀਕਿਆਂ ਦੇ ਸੁਝਾਅ ਵੀ ਮਿਲ ਰਹੇ ਹੁੰਦੇ ਹਨ। ਅਨੇਕਾਂ ਹੀ ਖਬਰਾਂ ਪੜ੍ਹਦੇ ਹਾਂ ਕਿ ਦੋਸ਼ੀਆਂ ਨੇ ਡਾਕਾ ਮਾਰਨ, ਬੰਬ ਬਣਾਉਣ ਦੀ, ਅਗਵਾ ਕਰਕੇ ਫਿਰੌਤੀ ਮੰਗਣ ਦੀ ਜਾਂ ਕਿਸੇ ਨੂੰ ਕਤਲ ਕਰਨ ਦੀ ਜਾਂਚ ਇਹਨਾਂ ਕਿਸਮਾਂ ਦੇ ਵੀਡੀਓ ਵੇਖ ਕੇ ਸਿੱਖੀ ਹੈ। ਅਜਿਹੇ ਵੀਡੀਓ ਤਿਆਰ ਕਰਨ ਵਾਲੇ ਲੋਕਾਂ ਨੂੰ ਕੋਈ ਸਮਝਦਾਰੀ ਨਾਲ ਕਿਸੇ ਅਜਿਹੇ ਤਰੀਕੇ ਨਾਲ ਸੂਚਨਾਤਮਕ ਅੰਦਾਜ਼ ਵਿੱਚ ਵੀਡੀਓ ਤਿਆਰ ਕਰਨੇ ਚਾਹੀਦੇ ਨੇ ਕਿ ਸਮਾਜ ਦਾ ਸਦੀਆਂ ਤੋਂ ਬੁਣਿਆ ਗਿਆ ਢਾਂਚਾ ਹੀ ਨਾ ਟੁੱਟਣ ਲੱਗ ਪਵੇ। ਕਦੇ ਨਿੱਜੀ ਟੈਲੀਵਿਜ਼ਨ ਦੇ ਕਿਸੇ ਚੈਨਲ ਤੇ ਖਬਰ ਸੁਣਨ ਲੱਗ ਪਈਏ ਤਾਂ ਘੱਟੋ ਘੱਟ ਅੱਧੀਆਂ ਖਬਰਾਂ ਨਾ ਪੱਖੀ ਹੁੰਦੀਆਂ ਹਨ। ਇੰਨੀਆਂ ਨਾ ਪੱਖੀ ਖਬਰਾਂ ਹਰ ਰੋਜ਼ ਸੁਣ ਕੇ ਸੰਵੇਦਨਸ਼ੀਲ ਇਨਸਾਨ ਤਾਂ ਬੇਚੈਨ ਹੁੰਦਾ ਹੀ ਹੈ, ਪਰ ਆਮ ਤੌਰ ਤੇ ਲੋਕ ਅਜਿਹੀਆਂ ਖਬਰਾਂ ਦੇ ਆਦੀ ਹੋ ਜਾਂਦੇ ਨੇ ਤੇ ਹੌਲੀ-ਹੌਲੀ ਸਮਾਜ ਵਿੱਚੋਂ ਦੂਜਿਆਂ ਪ੍ਰਤੀ ਹਮਦਰਦੀ ਦੀ ਭਾਵਨਾ ਵੀ ਘਟਣ ਲੱਗਦੀ ਹੈ। ਸਮਾਜ ਤੇ ਸਾਡਾ ਸੱਭਿਆਚਾਰ ਸਾਡੇ ਵਡੇਰਿਆਂ ਦੀ ਸਦੀਆਂ ਦੀ ਮਿਹਨਤ ਦਾ ਨਤੀਜਾ ਰਿਹਾ ਹੈ। ਹਰ ਤਰ੍ਹਾਂ ਦੇ ਸੁਭਾਅ ਵਾਲੇ ਲੋਕ ਇਸ ਨੂੰ ਆਪਸ ਵਿੱਚ ਜੋੜਦੇ ਤੇ ਮਨੁੱਖ ਦੇ ਰਹਿਣ ਦੇ ਕਾਬਲ ਬਣਾਉਂਦੇ ਸਨ। ਇਸ ਅਨੁਸਾਰ ਸਮਾਜ ਦੇ ਕੁਝ ਨਿਯਮ ਕਾਇਦੇ ਸਨ। ਇਹ ਨਿਯਮ ਇੱਕ ਦੂਜੇ ਨੂੰ ਸਮਝਣ ਤੇ ਉਸ ਨੂੰ ਸਮਾਜਿਕ ਨਿਯਮਾਂ ਦੀ ਵਲਗਣ ਵਿੱਚ ਰਹਿੰਦਿਆਂ ਨਿਸ਼ਚਿਤ ਹੱਦ ਤੱਕ ਆਜ਼ਾਦੀ ਦੇਣ ਦੇ ਹਾਮੀ ਵੀ ਸਨ। ਇਸ ਵਿੱਚ ਸਹਿਣਸ਼ੀਲਤਾ ਤੇ ਇੱਕ ਦੂਜੇ ਨੂੰ ਸਵੀਕਾਰ ਕਰਨ ਦੀ ਧਾਰਨਾ ਵੀ ਸੀ। ਜਿਵੇਂ ਸਾਂਝੇ ਪਰਿਵਾਰ ਵਿੱਚ ਇੱਕ ਜਿਹੜਾ ਮਿਲਾਪੜੇ ਸੁਭਾਅ ਦਾ ਹੁੰਦਾ, ਉਸ ਨੂੰ ਵਿਆਹ ਸ਼ਾਦੀਆਂ ਤੇ ਜਾਣ ਦੀ ਜ਼ਿੰਮੇਵਾਰੀ ਮਿਲੀ ਹੁੰਦੀ ਸੀ। ਉਸ ਲਈ ਇੱਕ ਦੋ ਸੁਥਰੇ ਕੁੜਤੇ, ਚਾਦਰੇ ਤੇ ਪਗੜੀਆਂ ਪਰਿਵਾਰ ਤਿਆਰ ਰੱਖਦਾ। ਉਸ ਦਾ ਵਿਆਹ ਸ਼ਾਦੀਆਂ ਤੇ ਜਾਣਾ ਸਾਰੇ ਪਰਿਵਾਰ ਦੀ ਨੁਮਾਇੰਦਗੀ ਕਰਨਾ ਮੰਨਿਆ ਜਾਂਦਾ। ਬਾਕੀ ਦਾ ਪਰਿਵਾਰ ਸੋਚਦਾ ਕਿ ਸਾਰਿਆਂ ਨੇ ਜਾ ਕੇ ਕੰਮ ਦਾ ਹਰਜ਼ ਥੋੜ੍ਹਾ ਕਰਨਾ। ਇਸ ਤਰ੍ਹਾਂ ਦੇ ਵਿਚਾਰ ਹੀ ਹੋਰ ਕੰਮਾਂ ਕਾਰਾਂ ਬਾਰੇ ਸਾਰੇ ਪਰਿਵਾਰ ਦੇ ਹੁੰਦੇ ਤੇ ਪਰਿਵਾਰ ਇੱਕੋ ਇਕਾਈ ਵਿੱਚ ਸਿਮਟਿਆ ਰਹਿੰਦਾ। ਪਰ ਹੌਲੀ-ਹੌਲੀ ਇਹ ਸਿਲਸਿਲੇ ਖਤਮ ਹੁੰਦੇ ਗਏ। ਹਰ ਇੱਕ ਨੇ ਸਿਰਫ ਆਪਣੇ ਹੀ ਪਤੀ, ਪਤਨੀ ਤੇ ਬੱਚਿਆਂ ਦੇ ਪੱਖ ਵਿੱਚ ਸੋਚਣਾ ਸ਼ੁਰੂ ਕਰ ਦਿੱਤਾ। ਇੱਕ ਪਰਿਵਾਰ ਤੋਂ ਕਈ ਪਰਿਵਾਰ ਬਣਦੇ ਗਏ, ਜਾਇਦਾਦਾਂ ਵੰਡੀਆਂ ਗਈਆਂ, ਵੱਖੋ ਵੱਖਰੇ ਘਰ ਬਣਦੇ ਗਏ ਤੇ ਇਕਾਕੀ ਪਰਿਵਾਰਾਂ ਦੇ ਆਪਸੀ ਮਸਲੇ ਵੀ ਵੱਧਦੇ ਤੁਰੇ ਗਏ। ਉਹ ਖਰਚ ਕਰਕੇ ਬਾਹਰਲਿਆਂ ਦੀ ਮਦਦ ਤਾਂ ਲੈਣ ਲੱਗੇ, ਪਰ ਆਪਣੇ ਪਰਿਵਾਰ ਨਾਲ ਨੇੜਤਾ ਘਟਦੀ ਗਈ। ਜਿੱਥੇ ਪਹਿਲਾਂ ਕਿਸੇ ਅਣਸੁਖਾਵੀਂ ਗੱਲ ਨੂੰ ਇਹ ਕਹਿ ਕੇ ਹਉ ਪਰੇ ਕਰ ਦਿੱਤਾ ਜਾਂਦਾ ਸੀ ਕਿ ਫੇਰ ਕੀ ਹੋ ਗਿਆ, ਜਾਂ ਆਖ ਵੀ ਦਿੱਤਾ ਪਰ ਹੁਣ ਇਹ ਹੋਣ ਲੱਗ ਪਿਆ ਕਿ ਕੋਈ ਕਹਿ ਕੇ ਜਾਏ ਕਿੱਥੇ। ਪਰਿਵਾਰ ਹੀ ਨਹੀਂ, ਸਾਰੇ ਸਮਾਜ ਵਿੱਚ ਇਹੋ ਰੁਝਾਨ ਸੀ। ਵਿਚਾਰਾਂ ਦਾ ਵਖਰੇਵਾਂ ਹੋਣਾ ਤਾਂ ਕੁਦਰਤੀ ਹੁੰਦਾ ਹੈ ਤੇ ਸਮਾਜ ਇਸ ਤੱਥ ਨੂੰ ਸਹਿਜ ਪਾ ਸਵੀਕਾਰ ਵੀ ਕਰਦਾ ਸੀ। ਇਸ ਤਰ੍ਹਾਂ ਆਪਸੀ ਕੜੀਆਂ ਜੁੜੀਆਂ ਰਹਿੰਦੀਆਂ ਸਨ। ਹੁਣ ਤਾਂ ਸਮਾਜਿਕ ਕੜੀਆਂ ਦੀ ਥਾਂ ਪਰਿਵਾਰਕ ਕੜੀਆਂ ਵੀ ਖਤਮ ਹੋ ਰਹੀਆਂ ਹਨ। ਇਸ ਦਾ ਇੱਕ ਕਾਰਨ ਮੀਡੀਆ ਦੀ ਬੇਲੋੜੀ ਤੇ ਬਹੁਤ ਜ਼ਿਆਦਾ ਦਖਲ ਅੰਦਾਜ਼ੀ ਦਾ ਹੋਣਾ ਵੀ ਹੈ। ਇਹ ਵਰਤਾਰਾ ਉਦੋਂ ਤੋਂ ਬੇਤਹਾਸ਼ਾ ਵੱਧ ਗਿਆ ਜਦੋਂ ਤੋਂ ਇੰਟਰਨੈਟ ਆਉਣ ਨਾਲ ਸੋਸ਼ਲ ਮੀਡੀਆ ਹੋਂਦ ਵਿੱਚ ਆਇਆ ਤੇ ਫਿਰ ਇਹ ਕਾਰੋਬਾਰ ਹੀ ਬਣ ਗਿਆ। ਇਹ ਭੁੱਖੇ ਦੈਂਤ ਵਾਂਗ ਚਾਰ ਚੁਫੇਰੇ ਕਿਸੇ ਖਬਰ, ਕਿਸੇ ਲੜਾਈ ਝਗੜੇ, ਕਿਸੇ ਖੁਸ਼ੀ ਜਾਂ ਗਮ ਵੇਲੇ ਪਰਛਾਵੇਂ ਵਾਂਗ ਲੋਕਾਂ ਵਿੱਚ ਵਿਚਰਦਾ ਹੈ। ਖਬਰ ਦੇ ਲਾਲਚ ਕਾਰਨ ਮੀਡੀਆ ਨਾਲ ਜੁੜੇ ਲੋਕ ਕਿਸੇ ਘਟਨਾ ਦੁਰਘਟਨਾ ਦੀ ਖਬਰ ਲੱਭਦੇ ਰਹਿੰਦੇ ਹਨ। ਖਬਰ ਲੱਭਣ ਵਾਲਿਆਂ ਦੀ ਮੁਕਾਬਲੇਬਾਜ਼ੀ ਹੁਣ ਆਪਸ ਵਿੱਚ ਇੰਨੀ ਵੱਧ ਚੁੱਕੀ ਹੈ ਕਿ ਨਿੱਕੀਆਂ ਨਿੱਕੀਆਂ ਪਰਿਵਾਰਕ ਗਲਤਫਹਿਮੀਆਂ ਜੋ ਖਿਆਲਾਂ ਦੀ ਕੁਦਰਤੀ ਵੱਖਰਤਾ ਕਾਰਨ ਹੁੰਦੀਆਂ ਹਨ ਨੂੰ ਵੀ ਸਨਸਨੀਖੇਜ਼ ਬਣਾ ਕੇ ਲੋਕਾਂ ਸਾਹਮਣੇ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ ਕਿ ਕਈ ਵਾਰ ਰਾਈ ਦਾ ਪਹਾੜ ਬਣ ਜਾਂਦਾ ਹੈ। ਕਿਸੇ ਵੀ ਪਰਿਵਾਰ ਵਿੱਚ ਕਿਤੇ ਕੋਈ ਉੱਨੀ ਇੱਕੀ ਹੋ ਜਾਵੇ ਤਾਂ ਉਹ ਖਬਰ ਕੁਝ ਹੀ ਪਲਾਂ ਵਿੱਚ ਪਰਿਵਾਰ, ਮੁਹੱਲੇ, ਸ਼ਹਿਰ ਤੋਂ ਸਾਰੀ ਦੁਨੀਆ ਤੱਕ ਪਹੁੰਚ ਜਾਂਦੀ ਹੈ। ਪਹਿਲਾਂ ਕਿਸੇ ਪਤੀ ਪਤਨੀ ਦੀ ਆਪਸ ਵਿੱਚ ਜਾਂ ਕਿਸੇ ਲੜਕੀ ਦੀ ਸਹੁਰਿਆਂ ਨਾਲ ਅਣਬਣ ਹੋ ਜਾਵੇ ਤਾਂ ਭਾਈਚਾਰੇ ਦੇ ਲੋਕ ਦੋਵਾਂ ਧਿਰਾਂ ਨੂੰ ਸਮਝਾ ਕੇ ਕੋਸ਼ਿਸ਼ ਕਰਦੇ ਸਨ ਕਿ ਆਪਸ ਵਿੱਚ ਸੁਲ੍ਹਾ ਸਫਾਈ ਹੀ ਹੋ ਜਾਵੇ। ਕਹਾਵਤ ਹੈ ਕਿ ਗੱਲ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਦੀ ਹਾਂ। ਹੁਣ ਜਦੋਂ ਕਿਸੇ ਵੇਲੇ ਗੁੱਸੇ ਦੇ ਪਲਾਂ ਵਿੱਚ ਮੂੰਹ ਚੋਂ ਨਿਕਲੀ ਗੱਲ ਗੱਲ ਨਾ ਰਹਿ ਕੇ ਲੋਕਾਂ ਵਾਸਤੇ ਚਰਚਾ ਦਾ ਵਿਸ਼ਾ ਬਣ ਜਾਵੇ ਤਾਂ ਗੱਲ ਵੱਧਦੀ ਹੀ ਤੁਰੀ ਜਾਂਦੀ ਹੈ। ਫਿਰ ਕਿਸੇ ਦੇ ਦੁੱਖ ਸੁੱਖ ਵੇਲੇ ਮੀਡੀਆ ਕਰਮੀ ਅਗਲੇ ਦੇ ਮੂੰਹ ਸਾਹਮਣੇ ਫੋਨ ਕਰ ਕਰਕੇ ਪੁੱਛਣਗੇ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ? ਕੀ ਤੁਸੀਂ ਜਾਣਦੇ ਨਹੀਂ ਸੀ ਕਿ ਅਜਿਹੇ ਵੇਲੇ ਕੋਈ ਕਿਵੇਂ ਮਹਿਸੂਸ ਕਰ ਸਕਦਾ ਹੁੰਦਾ? ਬਚਪਨ ਵਿੱਚ ਕਦੇ-ਕਦਾਈ ਔਰਤਾਂ ਨੂੰ ਕਹਿੰਦਿਆਂ ਸੁਣਦੇ ਸਾਂ ਕਿ ਫਲਾਣੇ ਪਾਸੇ ਦਾ ਅਸਮਾਨ ਕਿੰਨਾ ਲਾਲ ਹੈ, ਜ਼ਰੂਰ ਇੱਥੇ ਕਿਸੇ ਪਿੰਡ ਕੋਈ ਕਤਲ ਹੋਇਆ ਹੋਵੇਗਾ। ਉਦੋਂ ਕਦੇ-ਕਦਾਈ ਹੀ ਅਜਿਹੀ ਕੋਈ ਖਬਰ ਮਿਲਦੀ ਸੀ ਤੇ ਲੋਕਾਂ ਦੇ ਮਨ ਦਹਿਲ ਜਾਂਦੇ ਸਨ। ਪਰ ਹੁਣ ਮੀਡੀਆ ਵੱਲੋਂ ਤੇਜ਼ ਜਾਂ ਪਹਿਲਾਂ ਖਬਰ ਦੇਣ, ਕੋਈ ਦੇਰ ਵਿੱਚ ਬਹੁਤੀਆਂ ਖਬਰਾਂ ਦੇਣ ਨਾਲ ਲੋਕ ਇਹਨਾਂ ਗੱਲਾਂ ਨੂੰ ਅਣਗੌਲਿਆਂ ਕਰਨ ਲੱਗ ਪੈਂਦੇ ਹਨ। ਇਸ ਤਰ੍ਹਾਂ ਲਿਆਂਦੀ ਹਨੇਰੀ ਵਿੱਚ ਸਾਡੀ ਸੰਵੇਦਨਾ ਗੁਆਚ ਰਹੀ ਹੈ। ਅਨੇਕਾਂ ਅਜਿਹੇ ਵੀਡੀਓ ਜੋ ਕਹਿਣ ਨੂੰ ਤਾਂ ਬਾਲਗਾਂ ਵਾਸਤੇ ਹੁੰਦੇ ਨੇ ਵੀ ਛੋਟੀ ਉਮਰ ਦੇ ਬੱਚਿਆਂ ਤੱਕ ਪਹੁੰਚ ਰਹੇ ਹਨ, ਜੋ ਉਹਨਾਂ ਦਾ ਪੜ੍ਹਾਈ ਵੱਲੋਂ ਧਿਆਨ ਹਟਾ ਕੇ ਇੱਧਰ ਉੱਧਰ ਭਟਕਾ ਦਿੰਦੇ ਹਨ। ਇਹ ਕਾਰਨ ਵੀ ਸਮਾਜਿਕ ਸੰਰਚਨਾ ਨੂੰ ਨੁਕਸਾਨ ਪਹੁੰਚਾਉਣ ਵਿੱਚ ਵੱਡਾ ਹਿੱਸਾ ਪਾਉਂਦੇ ਹਨ। ਸਮਝਦਾਰ ਮੀਡੀਆ ਕਰਮੀਆਂ ਕੋਲੋਂ ਉਮੀਦ ਹੀ ਕਰ ਸਕਦੇ ਹਾਂ ਕਿ ਸਮਾਜ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਣ। ਇਸ ਤਰ੍ਹਾਂ ਵੀ ਨਹੀਂ ਕਿ ਇੰਟਰਨੈਟ ਦੇ ਸਿਰਫ ਨੁਕਸਾਨ ਹਨ ਤੇ ਇਸ ਖੇਤਰ ਦੇ ਸਾਰੇ ਲੋਕ ਹੀ ਗੈਰ ਜ਼ਿੰਮੇਵਾਰ ਹਨ। ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਵੀ ਜ਼ਿੰਮੇਵਾਰ ਵਿਅਕਤੀਆਂ ਦੀਆਂ ਸਮੇਂ ਸਿਰ ਭੇਜੀਆਂ ਸੂਚਨਾਵਾਂ ਕਾਰਨ ਬਚਦੀਆਂ ਰਹਿੰਦੀਆਂ ਹਨ। ਹੋਰ ਬਹੁਤ ਸਾਰੇ ਲੋਕ ਚੰਗੇ ਵਿਚਾਰਾਂ, ਵਿੱਦਿਅਕ ਤੇ ਸੱਭਿਆਚਾਰਕ ਜਾਣਕਾਰੀ ਵਾਲੇ ਜਾਂ ਲੋਕਾਂ ਵੱਲੋਂ ਕੀਤੇ ਜਾਂਦੇ ਚੰਗੇ ਕੰਮਾਂ ਦੇ ਵੀਡੀਓ ਵੀ ਤਿਆਰ ਕਰਦੇ ਰਹਿੰਦੇ ਹਨ, ਜੋ ਦੂਜਿਆਂ ਨੂੰ ਲਾਭ ਪਹੁੰਚਾਉਂਦੇ ਹਨ ਤੇ ਸਹੀ ਦਿਸ਼ਾਵਾਂ ਵਿੱਚ ਵਧਣ ਵਾਸਤੇ ਪ੍ਰੇਰਿਤ ਵੀ ਕਰਦੇ ਹਨ। ਪਰ ਫਿਕਰਮੰਦੀ ਤਾਂ ਨਵੀਆਂ ਨਸਲਾਂ ਨੂੰ ਹੋ ਰਹੇ ਸਥਾਈ ਨੁਕਸਾਨ ਦੀ ਹੈ। ਇਸ ਵਾਸਤੇ ਸੰਬੰਧਿਤ ਮੀਡੀਆ ਕਰਮੀਆਂ ਦਾ ਵਧੇਰੇ ਜ਼ਿੰਮੇਵਾਰ ਹੋਣਾ ਬਣਦਾ ਹੈ। ਧੰਨਵਾਦ।